ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ YouTube channel ਤੇ। ਅੱਜ ਅਸੀਂ ਮੈਚ ਹੈਦਰਾਬਾਦ ਤੇ GT ਦਾ, ਜਿਹੜਾ ਇੱਕ ਤਰਫਾ ਹੀ ਗਿਆ। ਚਲੋ ਬਾਕੀ ਅੱਗੇ ਸਵਾਗਤ ਕਰਦੇ ਹਾਂ, ਸਾਡੇ ਨਾਲ ਭਾਈ ਜੁੜ ਗਏ ਆ। ਹਾਂਜੀ ਭਾਈ, ਕਿੱਦਾਂ ਜੀ?
ਵਾਹ, ਠੀਕ ਹੈ ਜੀ, ਆਪਣਾ ਸੁਣਾਓ।
ਵਧੀਆ ਜੀ ਵਧੀਆ। ਕੀ ਹੋ ਰਿਹਾ IPL? ਮਜ਼ਾ ਨਹੀਂ ਆਉਣ ਡਿਆ ਦੇਖਣ ਦਾ।
ਮੈਚ ਵਨ ਸਾਈਡਡ ਹੁੰਦੇ ਹਨ।
ਅਹ ਜੈ ਸ਼ਾਹ ਨੇ ਉਹ ਕਰਤਾ ਸਾਰਾ, ਮੈਨੂੰ ਲੱਗਦਾ ਸਕ੍ਰਿਪਟਡ ਹੈ, ਲੋਕੀ ਟਰੋਲ ਕਰਨ ਡੇ ਆ।
ਨਹੀਂ, ਸਕ੍ਰਿਪਟਡ ਤੇ ਕੀ ਕਰਨਾ ਇਦਾਂ ਨਾ, ਕੱਲ ਵੀ ਦੋਵੇਂ ਮੈਚ ਵਨ ਸਾਈਡਡ ਹੋ ਗਏ।
ਹਾਂ।
ਠੀਕ ਆ। ਤੇ ਅੱਜ ਵੀ ਪਹਿਲੇ 6 ਓਵਰ 'ਚ ਹੀ ਮੈਚ ਘੁੰਮ ਗਿਆ, ਉਸ ਤੋਂ ਬਾਅਦ ਫੜ ਹੀ ਨਹੀਂ ਸਕੇ ਉਹ।
ਘੁੰਮ ਗਿਆ। ਹੂੰ।
ਤੇ ਤੈਨੂੰ ਪਤਾ 150 ਤੇ ਗਿੱਲ ਆ ਹੁਣ ਆ ਕੇ ਆਰਾਮ ਨਾਲ ਬਣਾ ਦਿੰਦੇ, ਉਹਨਾਂ ਨੂੰ ਕਾਹਲੀ ਨਹੀਂ ਕੋਈ।
ਹੋਰ ਹੋਰ।
ਸੁੰਦਰ ਦਾ ਡੈਬਿਊ ਹੋਇਆ, ਉਹਨੇ ਵੀ ਵਧੀਆ ਬਣਾ ਦਿੱਤੇ ਰਨ। ਰਹਿੰਦੀ ਖੂੰਹਦੀ ਕਸਰ ਉਹਨੇ ਰਦਰਫੋਰਡ ਨੇ ਕੱਢਤੀ। ਹਾਲਾਂਕਿ ਰਦਰਫੋਰਡ ਤੇ ਕਹਿੰਦੇ ਆ ਵੀ ਗਲੈਨ ਫਿਲਿਪ ਨੂੰ ਖਿਲਾਓ, ਪਰ ਬਣਦਾ ਨਹੀਂ ਪਿਆ ਅਜੇ ਕੰਬੀਨੇਸ਼ਨ। ਉਹ ਮੁੰਡਾ ਵਧੀਆ ਖੇਡਣ ਦਿਆ ਰਦਰਫੋਰਡ ਅਜੇ।
ਹੂੰ ਹੂੰ। ਟੁੱਲਿਆਂ ਨੂੰ ਕੀ ਹੋ ਗਿਆ? ਟੁੱਲੇ ਚੱਲਣ ਨਹੀਂ ਦੇ, ਕੋਈ ਟੁੱਲਾ ਵੀ ਨਹੀਂ ਚੱਲਣ ਡਿਆ। ਇਹ ਕਹਿੰਦੇ ਸੀ ਖਤਰਨਾਕ ਹੀ ਬੜੀ ਆ ਟੀਮ ਤੇ ਨਹੀਂ ਲੋਕੀ ਡਰਦੇ ਸੀ, ਉਹਨਾਂ ਬੇੜਾ ਗਰਕ ਹੋਣ ਡਿਆ ਦਾ।
ਉਹ ਨਹੀਂ, ਟੁੱਲਿਆ ਇਦਾਂ ਨਾ, ਉਹ ਚੌਕਾਂ ਤੇ ਮਾਰ ਦਿੰਦਾ ਪਹਿਲੇ ਓਵਰ 'ਚ, ਪਰ ਵਿਕਟ ਨਹੀਂ ਸਰਵਾਈਵ ਹੁੰਦੀ।
ਹੂੰ। ਲੰਬੀ ਪਾਰੀ ਨਹੀਂ ਆ ਰਹੀ ਕੋਈ।
ਜਿੰਨੇ ਜਿੰਨੇ ਮੈਚ ਹੋਏ ਉਹ ਉੱਡਣ ਦਿਆ ਪਹਿਲੇ 'ਚ।
ਹੂੰ।
ਇਹ ਦੋਵੇਂ ਜਿੱਦਣ 6 ਓਵਰ ਖੇਡਣਗੇ ਉਦੋਂ ਇਹਨਾਂ ਦੀ ਗੱਲ ਬਣਨੀ, ਉਦਾਂ ਮੁਸ਼ਕਲ ਹੈ ਕੰਮ।
ਮੈਂ ਉਦੋਂ ਤੁਹਾਨੂੰ ਕਿਹਾ ਸੀ ਬਈ ਕਿ ਇਹ ਤਿੰਨ ਬੰਦੇ ਉੱਤੋਂ ਚੱਲਣਗੇ ਤੇ 300 ਪਾਰ ਹੋਏਗਾ, ਨਹੀਂ ਤੇ ਫਿਰ ਬਹੁਤ ਮੁਸ਼ਕਲ ਆਂਦਾ।
ਹੂੰ। ਹੁਣ 300 ਪਾਰ ਕਰਦੇ ਕਰਦੇ 200 ਤੇ ਬਣਾਉਣ, ਉਹ ਤੇ 150 ਤੇ ਆ ਗਏ ਵਿਚਾਰੇ।
ਬਹੁਤਾ ਹੀ ਬੁਰਾ ਹਾਲ ਆ। ਮੈਨੂੰ ਲੱਗਦਾ ਪੈਟ ਕਮਿੰਸ ਦੀ ਕੋਈ ਚਾਲ ਆ ਨੂੰ ਫਾਈਨਲ ਖੇਲਣਾ ਜਾ ਕੇ। ਉਹ ਕਹਿੰਦਾ ਛੇਤੀ ਮਿਲੇ।
ਪੈਟ ਕਮਿੰਸ ਤਾਂ ਤੈਨੂੰ ਪਤਾ ਹੀ ਹੈ, ਪਿਛਲੇ ਸਾਲ ਉਹਨੇ ਪੂਰਾ ਜ਼ੋਰ ਲਾਇਆ, ਉਦੋਂ ਦਾ ਨਾਮ ਬਣਿਆ ਇਸੇ ਚੱਕਰ 'ਚ।
ਹਾਂ, ਕਿ ਐਤਕੀ ਅਗਲਾ ਫਾਈਨਲ ਖੇਲਣਾ ਜਾ ਕੇ ਤੇ ਹੁਣ ਇਹਨੇ ਮੁੱਕ ਗਈ, ਨਹੀਂ ਤੇ ਇੱਥੇ ਮਈ ਮਹੀਨੇ ਤੱਕ ਰੁਕਣੇ ਪੈਣਾ।
ਹੂੰ।
ਅੱਗੇ ਕਿੰਨੇ ਦਿਨ ਮਿਲਦੇ ਆ? 10 ਦਿਨ ਮਿਲਦੇ ਆ ਅੱਗੇ ਚੈਂਪੀਅਨ ਨੂੰ, ਚੈਂਪੀਅਨਸ਼ਿਪ ਨੂੰ।
ਨਹੀਂ ਯਾਰ, ਕਿਤੇ 18 ਨੂੰ ਫਾਈਨਲ ਆ ਮੇਰੇ ਹਿਸਾਬ ਨਾਲ।
11 ਨੂੰ ਹੈ, 7 ਤੋਂ 16 ਮੇਬੀ।
18 ਨਹੀਂ, 18 19 ਮਈ ਨੂੰ ਇਦਾਂ ਹੀ ਕੁਛ, ਅੱਗੇ 27 28 ਨੂੰ ਹੁੰਦਾ ਸੀ ਨਾ।
ਜੂਨ ਮਹੀਨੇ ਆ, 7 ਤਰੀਕ ਨੂੰ 11 ਨੂੰ।
ਨਹੀਂ ਨਹੀਂ, ਆਈਪੀਐਲ ਦਾ ਆਈਪੀਐਲ ਦਾ ਫਾਈਨਲ ਦੀ ਗੱਲ ਕਰਦੇ ਆ।
IPL ਦਾ ਫਾਈਨਲ ਤੇ 25 ਨੂੰ ਆ।
ਆਹੋ।
ਹੂੰ।
ਜੇ ਉਹ ਤੈਨੂੰ ਪਤਾ ਖੇਡਦੇ ਨਹੀਂ ਹੁੰਦੇ, ਉਹਨਾਂ ਇੱਕ ਵਾਰੀ ਜਿੱਤ ਲਈ ਯਾਰ, ਉਹਨੂੰ ਹੁਣ ਨਹੀਂ ਸ਼ੌਂਕ ਹੈਗਾ।
ਹੂੰ।
ਆ ਮਿਚਲ ਸਟਾਰਕ ਤੇਰੇ ਸਾਹਮਣੇ, ਇਹਨੇ ਆਉਣਾ ਹੀ ਨਹੀਂ ਸੀ।
ਬਸ ਬਸ ਬਸ।
ਮੈਂ ਦੱਸਣ ਤੇ ਰਿਹਾ ਉਦਣ ਇਹਦੀ ਵਾਈਫ ਕਹਿੰਦੀ ਵੀ ਵਾਈਫ ਪੋਡਕਾਸਟ ਬੇਟੀ ਕਹਿੰਦੀ ਸਭ ਤੋਂ ਮਹਿੰਗਾ ਇਹ ਸਭ ਤੋਂ ਚੰਗਾ ਗਿਫਟ ਤੈਨੂੰ ਸਟਾਰਕ ਨੇ ਕਿਹੜਾ ਦਿੱਤਾ? ਕਹਿੰਦੀ ਪਿਛਲੇ ਸਾਲ IPL ਖੇਡ ਕੇ। ਉਹ ਵਿਕਿਆ ਹੈ ਨਾ 24-25 ਕਰੋੜ ਦੇ।
ਆਹੋ, ਜਿਹੜੇ ਸਭ ਤੋਂ ਮਹਿੰਗਾ ਵਿਕਿਆ ਸੀ ਆ। ਹਾਂ। ਹਾਂ।
ਉਹਨੂੰ ਹੀ ਘਰ ਵਾਲੀ ਨੇ ਡੰਡਾ ਖਿੱਚਿਆ ਵੀ ਪੈਸੇ ਕਮਾ ਚਾਰ, ਤੂੰ ਬੈਠਾ ਰਹਿੰਦਾ, ਖੇਡ ਲਾ IPL, ਉਹਦੀ ਤਾਂ ਡਿਮਾਂਡ ਹੀ ਬੜੀ ਹੈ IPL 'ਚ।
ਬਸ ਬਸ।
ਕੱਲ੍ਹ ਵੀ ਵਧੀਆ ਕਰਾਈ ਬੋਲਿੰਗ ਚਲੋ।
ਹਾਂ, ਪਰ ਭਾਈ ਆਪਣਾ ਸਪੈਲ ਸੁੱਟ ਦਿੰਦਾ ਬੰਦਾ ਉਹ। ਜੇ ਸ਼ੁਰੂ ਤੋਂ ਨਹੀਂ ਸੁੱਟਿਆ ਹੋਇਆ, ਡੈਥ ਓਵਰ ਚ ਕਰ ਦਿੰਦਾ।
ਹੂੰ, ਉਹੀ ਨਾ। ਯਾਰ ਹੁਣ ਉਹਨੇ ਪਿਛਲੇ ਸਾਲ ਫਾਈਨਲ ਦੇ ਵਿੱਚ ਇਹਨਾਂ ਦਾ ਬੜਾ ਸੀ ਵੀ ਕਲਕੱਤਾ ਵੱਲੋਂ ਤੇ ਹੈਦਰਾਬਾਦ ਦਾ ਸੀ, ਉਹਨੇ ਆਣ ਕੇ ਹੈਡ ਕੱਢਤਾ ਸੀ ਤੇ ਅਭਿਸ਼ੇਕ ਸ਼ਰਮਾ ਚਲੋ ਜੀ ਵਨ ਸਾਈਡਡ ਕਰਤਾ ਸੀ ਮੈਚ ਉਹਨੇ।
ਬਸ ਬਸ ਬਸ। ਪਰ ਹੂੰ, ਚਲੋ ਇੱਕ ਵਾਰੀ ਸਕੋਰ ਕਾਰਡ ਦੱਸ ਦਈਏ ਤੁਹਾਨੂੰ।
ਹੋ ਆਹੋ, ਅੱਜ ਦਾ ਸਕੋਰ ਕਾਰਡ ਦੱਸ ਦੋ।
ਹਾਂਜੀ, SRH ਨੇ ਬਣਾਏ 152 ਰਨ, 8 ਵਿਕਟਾਂ ਉੱਡੀਆਂ ਦੀਆਂ 20 ਓਵਰਾਂ 'ਚ। ਅਭਿਸ਼ੇਕ ਸ਼ਰਮਾ ਹੋਣੀ ਵੀ ਏਦਾਂ ਹੀ ਗਏ। ਮੈਨੂੰ ਲੱਗਾ ਸੀ ਅੱਜ ਖੇਲੂਗਾ ਵਧੀਆ, ਪਰ ਨਹੀਂ, ਕਿਉਂਕਿ ਸ਼ੁਰੂ ਤੋਂ ਸ਼ਾਟ ਜਿਹੜੇ ਲਾਏ ਨਾ ਇਹਨੂੰ ਵਧੀਆ ਗਏ।
ਈਸ਼ਨ ਕਿਸ਼ਨ ਤੇ ਤੂੰ ਭਵਿੱਖਬਾਣੀ ਕੀਤੀ, ਜਿੱਦਾਂ ਦੀ ਤੂੰ ਭਵਿੱਖਬਾਣੀ ਕੀਤੀ ਉਹਦਾ ਬੇੜਾ ਗਰਕ ਹੋਇਆ ਵਿਚਾਰੇ ਦਾ।
ਉਹਦਾ ਵੀ ਹੋਇਆ, ਫਿਰ ਹੈੱਡ ਨਹੀਂ ਚੱਲਣ ਡਿਆ। ਇਸ਼ਾਨ ਕਿਸ਼ਨ ਤੇ ਚਲੋ ਮੈਂ ਕਿਹਾ ਇਸ਼ਾਨ ਕਿਸ਼ਨ ਦਾ ਤੇ ਮੈਨੂੰ ਪਤਾ ਉਹਨੇ ਕੀ ਕਰਨਾ।
ਮੈਂ ਉਹਦੀ ਤੇ ਗੱਲ ਕਰ ਰਿਹਾ ਵੀ ਤੂੰ ਉਹਦੀ ਭਵਿੱਖਬਾਣੀ ਕੀਤੀ ਤੇ ਵਿਚਾਰੇ ਦਾ ਤਾਂ ਬਣ ਨਹੀਂ ਕੁਛ ਰਿਹਾ।
ਉਹ ਭਾਜੀ ਇੱਕ ਦੋ ਮੈਚ ਦਾ ਪਲੇਅਰ ਆ ਉਹ। ਉਦੋਂ ਵੀ 90 ਮਾਰ ਕੇ ਤੇ ਪੂਰਾ ਸੀਜ਼ਨ ਆ ਬੈਟ ਤੇ ਕਰਦਾ ਉਹਨਾਂ। ਲੋਕੀ ਟਰੂ ਪਹਿਲੇ ਮੈਚ ਹੀ ਰੀਲਾਂ।
ਉਹ ਆਖਣ ਦੇ ਆਂਦੇ ਕੀਪਰ ਕੀਪਰ ਕਿਹੜਾ ਖੜਾਂਗੇ ਤੇ ਕੀਪਰ ਤੇ ਮੈਨੂੰ ਲੱਗਦਾ ਸੰਜੂ ਸੈਮਸਨ ਹੀ ਖੜਨਾ ਪੈਣਾ ਇਹਨਾਂ ਨੂੰ।
ਤੇ ਉਹਦਾ ਬਣਦਾ ਭਾਜੀ।
ਉਹ ਰਨ ਬਣਾਉਂਦੇ ਆ ਨਾ।
ਸੰਜੂ ਸੈਮਸਨ ਦਾ ਬਣਦਾ। ਉਹਦੇ ਬਗੈਰ ਗਤੀ ਵੀ ਨਹੀਂ ਹੈਗੀ।
ਹੂੰ।
ਕਿਹਨੂੰ ਲੈਣਾ ਮੈਂ ਪੰਤ ਨੂੰ ਲੈਣਾ।
ਪੰਤ ਵੀ ਨਹੀਂ ਹੈਗਾ ਰੇਸ 'ਚ।
ਹੋਰ ਤੇ ਇਸ਼ਾਨ ਕਿਸ਼ਨ ਤੇ ਏਦਾਂ ਨਹੀਂ ਭਰੋਸਾ ਕਰ ਸਕਦਾ ਬੰਦਾ।
ਹੂੰ।
ਹਮ,
ਧਰੂਵ ਜਰੇਲ ਨੂੰ ਤੇ ਵਿਚਾਰੇ ਨੂੰ ਬੈਟਿੰਗ ਹੀ ਮਸਾਂ ਕਰਾਉਂਦੇ ਆ।
ਹੋਰ ਉਹ ਜਿਤੇਸ਼ ਸ਼ਰਮਾ ਵਧੀਆ ਖੇਲਦਾ ਹੀ ਹਜੇ।
ਆਹੋ, ਪਰ ਬਹੁਤ ਥੱਲੇ ਹੁੰਦਾ ਉਹ, ਉਹਨੇ ਥੱਲੇ ਇੰਡੀਆ ਨੂੰ ਸੈੱਟ ਨਹੀਂ ਬਹਿਣਾ ਉਹਨੂੰ।
ਹਮ, ਇਹ ਭਾਜੀ ਕਲੈਸਨ ਤੇ ਰੈਡੀ ਚਲੋ ਥੋੜੀ ਪਾਰਟਨਰਸ਼ਿਪ ਲਾ ਗਏ, ਨਹੀਂ ਤੇ ਇਹਦੇ ਬੇੜੇ ਗਰਕ ਹੋ ਗਏ ਅੱਜ।
ਇਹਦੇ ਇਹਦੇ ਵਿੱਚ ਮੇਨ ਮੈਨ ਤੇ ਸਰਾਜ ਆ। ਸਰਾਜ ਰੋਹਿਤ ਸ਼ਰਮਾ ਨੂੰ ਜਵਾਬ ਦੇ ਦਿੰਦੇ ਆ ਹਰ ਮੈਚ 'ਚ।
ਓਏ ਜਵਾਬ ਨਹੀਂ ਦੇਣ ਦੇ ਲੈ ਬਾਪ, ਉਹਦਾ ਹੋਮ ਗਰਾਊਂਡ 'ਚ ਖੇਡਣ ਡਿਆ ਸੀ ਭਰਾ ਉਹ। ਰੋਹਿਤ ਸ਼ਰਮਾ ਜਾ ਕੇ ਫਾਈਨਲ ਹਾਰ ਕੇ ਆਇਆ, ਤੁਸੀਂ ਤਾਂ ਕਹੋ।
ਕਿਹੜਾ?
ਇਹਦਾ ਚੈਂਪੀਅਨ ਇਹਦੀ ਗੱਲ ਕਰਨ ਦੇ ਚੈਂਪੀਅਨ ਟਰਾਫੀ ਦੀ।
ਨਹੀਂ, ਪਰ ਸਾਰੇ ਨਵੇਂ ਬਾਲਰ ਸੀ ਤੇ ਇਹੋ ਡਿਜ਼ਰਵ ਕਰਦਾ ਸੀ ਬੁਮਰੇ ਤੋਂ ਬਾਅਦ ਤੇ ਸੀਨੀਅਰ।
ਪਰ ਕੀ ਨਹੀਂ ਡਿਜ਼ਰਵ ਕਰਦਾ ਸੀ ਭਾਈ, ਕੀ ਕੀਤਾ ਇਹਨਾਂ BGT 'ਚ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਮੇਰੀ ਜਵਾਬ ਦੇ ਇੱਕ। ਜੇ ਰੋਹਿਤ ਸ਼ਰਮਾ ਜਾਂ ਇਹ ਕੋਹਲੀ ਹੋ ਗਿਆ ਜਾਂ ਕੇ ਰਾਹੁਲ ਦੀ ਫਾਰਮ ਨਹੀਂ ਹੁੰਦੀ ਤੇ ਉਹਨੂੰ ਬਾਹਰ ਕੱਢ ਦਿੰਦੇ ਆਪਾਂ।
ਨਹੀਂ, ਉਹ ਬੈਟਸਮੈਨ ਆ ਨਾ ਯਾਰ, ਉਹਨੂੰ ਸਾਰਾ ਕੁਝ ਪੜ੍ਹਿਆ ਤਾਂ ਸੀ ਇਹਦਾ।
ਲੈ, ਇਹ ਤੇ ਗੱਲ ਕਾਹਦੀ, ਇਹੋ ਤੇ ਪੰਗਾ ਵਾ ਨਾ, ਬਾਲਰਾਂ ਨੂੰ ਸੋਚਦੇ ਹੀ ਨਹੀਂ ਆਪਾਂ।
ਕਿਉਂ ਨਹੀਂ ਸੋਚਦੇ? ਹੁਣ ਦੇਖੋ, ਹੁਣ T20 world cup ਖੇਡਣਾ ਇਹਨੇ, ਇੰਗਲੈਂਡ ਵੀ ਜਾਏਗਾ ਲੈ ਕੇ ਉਹਨੂੰ।
ਉਦਾਂ ਬਣਦਾ ਇਹਦਾ ਚੈਂਪੀਅਨ ਟਰੋਫੀ ਯਾਰ, ਮੇਨ ਸੀਨੀਅਰ ਬੋਲਰ ਦੇ ਤੌਰ ਤੇ।
ਨਹੀਂ, ਨਹੀਂ ਬਣਦੀ ਇਹ ਟੀ।
ਆਪਾਂ ਮੇਰੀ ਗੱਲ ਸੁਣ, ਇਹਨੂੰ ਕੁੱਟ ਉੱਥੇ ਪਈ ਸੀ ਆਸਟ੍ਰੇਲੀਆ 'ਚ, ਉਹ ਵੀ ਟੈਸਟ ਮੈਚਾਂ 'ਚ ਪਈ। ਤੇ ਉੱਥੇ ਕੁੱਟ ਕਿਹਨੂੰ ਨਹੀਂ ਪਈ, ਇਹ ਵੀ ਦੱਸ ਨਾ।
ਹੂੰ ਹੂੰ।
ਉਹੋ ਹੀ ਟਰੈਵਿਸ ਹੈਡ ਦਾ 150 ਬਣਾਤਾ ਸੀ ਤੇ ਉਹਦੇ ਵਿੱਚ ਹੀ ਮਾਰ ਪਈ ਇਹਨੂੰ।
ਨਹੀਂ, ਸ਼ਮੀ ਸ਼ਮੀ ਹੈਗਾ, ਸ਼ਮੀ ਹੀ ਹੈਗਾ। ਹਾਂ ਹਾਂ।
ਹੋਇਆ ਧੱਕਾ ਹੀ ਇਹਦੇ ਨਾਲ ਹੋਣਾ ਚਾਹੀਦਾ ਹੁਣ ਦਾ।
ਨਹੀਂ, ਹੁਣ ਆਊਗਾ ਵਾਪਸ, ਕਰ ਲਈ ਵਾਪਸੀ ਹੁਣ।
ਹੁਣ ਇਹਨਾਂ ਨੇ ਇੰਗਲੈਂਡ ਫਿਰ ਲੈ ਜਾਣਾ ਇਹਨੂੰ ਵਿਚਾਰੇ ਨੂੰ।
ਹੋਰ ਹੋਰ। ਪਰ ਇੰਗਲੈਂਡ
ਫੇਰ ਤੇ ਖਿਡਾ ਲੈਂਦੇ ਪੰਜ ਮੈਚ ਉੱਥੇ।
ਇੰਗਲੈਂਡ ਨੇ ਵਿਕਟ ਕੱਢਣੀ ਭਾਜੀ।
ਓਏ ਉਹ ਤਾਂ ਕੱਢੂਗਾ, ਮੁੱਦਾ ਮੈਂ ਗੱਲ ਕਰਦਾ, ਇਹਨੇ ਏਸ਼ੀਆ ਕੱਪ ਵੀ ਜਿਤਾਇਆ ਆਪਾਂ ਨੂੰ ਵਨ ਸਾਈਡਡ, ਚੇਤਾ ਕਰ।
ਹੂੰ। ਆਹੋ, ਉਹ ਤੇ ਜਿਤਾਇਆ ਸ੍ਰੀਲੰਕਾ ਚ ਨਾ, ਪਰ ਉਹ ਭਾਜੀ ਪਿੱਛੇ ਹੀ ਏਦਾਂ ਦੀ ਸੀ ਤੇਰੇ ਸਾਹਮਣੇ।
46 ਤੇ ਕਿ 49 ਤੇ ਆਲ ਆਊਟ ਹੋ ਗਏ।
ਜਾਂ ਤੇ ਜਾਂ ਤੇ ਉਹਨੂੰ ਰੋਹਿਤ ਸ਼ਰਮਾ ਨੂੰ ਕਹਿਣ ਦਾ ਫਾਇਦਾ ਕਿ ਹਾਂ ਵੀ ਇਹਨੇ ਲਿੱਤਾ ਨੀ ਇਹਨੂੰ ਤੇ ਹਾਰ ਕੇ ਆ ਗਏ। ਹੁਣ ਥੋੜੀ ਗੱਲ ਹੋਣੀ ਹੈ ਭਾਜੀ, ਤੈਨੂੰ ਵੀ ਪਤਾ, ਕਿਉਂਕਿ ਚੈਂਪੀਅਨ ਟਰਾਫੀ ਜਿੱਤ ਗਏ ਆ।
ਆਹੋ ਪਰ ਉਹ ਤੇ ਆਪਣਾ
ਜੇ ਹਾਰ ਜਾਂਦੇ ਫੇਰ ਇਹ ਪਰਫੋਰਮ ਕਰਦਾ, ਫੇਰ ਹੁਣ ਗੱਲ ਵੀ ਹਾਂ ਵੀ ਦੱਸੋ ਹੁਣ ਕੀ ਸੁਣਾ ਵੀ ਤੁਹਾਡਾ।
ਹੂੰ,
ਹੁਣ ਜਿੱਤ ਗਏ, ਹੁਣ ਕੋਈ ਚੱਕਰ ਹੀ ਨਹੀਂ, ਤੁਹਾਨੂੰ ਪਤਾ ਹੀ ਆ।
ਇੱਕ ਮਿੰਟ ਆ ਗਿਆ ਮੈਂ।
ਓਕੇ ਜੀ, ਓਕੇ। ਲੋ ਜੀ, ਅਗਲਾ ਸਕੋਰ ਕਾਰਡ ਤੁਹਾਨੂੰ ਦੱਸ ਦਈਏ ਫਿਰ ਜੀਟੀ ਦਾ। ਜੀਟੀ ਤੇ ਜਿੱਤ ਗਈ ਅੱਜ 17 16ਵੀਂ ਓਵਰ 'ਚ ਜਿੱਤ ਗਈ, 16ਵੀਂ ਓਵਰ ਦੀ ਚੌਥੀ ਬਾਲ 'ਚ। ਸਾਈ ਸੁਦਰਸ਼ਨ ਤੇ ਥੋੜ੍ਹੀਆਂ ਉਮੀਦਾਂ ਸੀ ਅੱਜ, ਪਰ ਉਹ ਵਧੀਆ ਨਹੀਂ ਖੇਲਿਆ। ਚਲੋ, ਇੱਕ ਸਕੋਰ ਘੱਟ ਸੀ, ਸਾਰਿਆਂ ਨੇ ਟਾਈਮ ਲਿਆ। ਗਿੱਲ ਤੇ ਤੁਹਾਨੂੰ ਪਤਾ ਹੀ ਆ, ਗਿੱਲ ਦਾ ਅੱਜ ਮੌਕਾ ਸੀ ਕਿਉਂਕਿ ਸਕੋਰ ਘੱਟ ਸੀ ਤੇ ਅਰਮਾਨ ਨਾਲ ਖੇਡਿਆ, ਕੋਈ ਕਾਹਲੀ ਨਹੀਂ ਕੀਤੀ। ਉਤੋਂ ਥੋੜ੍ਹਾ ਜਿਹਾ ਉਹਦਾ ਸਾਥ ਦਿੱਤਾ ਸੁੰਦਰ ਨੇ। ਬਟਲਰ ਦਾ ਥੋੜ੍ਹਾ ਮਾੜਾ ਦਿਨ ਗਿਆ ਅੱਜ। ਬਾਕੀ ਇਹ ਰਦਰਫੋਰਡ ਨੇ ਸਰਪ੍ਰਾਈਜ਼ ਪੈਕੇਜ ਹੀ ਹੈ, ਉਹ ਹਰ ਮੈਚ 'ਚ ਆ ਕੇ ਸਕੋਰ ਕਰਨ ਡਿਆ ਆਪਣੇ।
ਨਹੀਂ, ਰਦਰਫੋਰਡ ਨੂੰ ਬਸ ਇੱਕੋ ਮੈਚ ਮਾੜਾ ਗਿਆ ਜਿਹੜਾ ਉਹ ਪੰਜਾਬ ਖਿਲਾਫ ਸੀ, ਚੇਤਾ ਅੜ ਗਿਆ ਸੀ ਉਹ।
ਕਿਉਂ ਭਾਜੀ? ਹਾਂ ਹਾਂ।
ਅਦਰਵਾਈਜ਼ ਤੇ ਸਾਰਾ ਠੀਕ ਹੀ ਰਿਹਾ ਉਹਦਾ।
ਨਹੀਂ, ਵਧੀਆ ਖੇਡਿਆ ਭਾਜੀ ਰਦਰਫੋਰਡ, ਵਧੀਆ ਖੇਡਣ ਡਿਆ।
ਹੁਣ ਗੁਜਰਾਤ ਦਾ ਵੀ ਇਹ ਆ ਨਾ ਚੱਕਰ
ਹੂੰ।
ਵੀ ਹੁਣ ਉਹ ਵੀ ਰੇਸ ਦੇ ਵਿੱਚ ਅੱਗੇ ਹੁੰਦੇ ਜਾਂਦੇ ਆ।
ਟੇਬਲ ਦੂਜੇ ਨੰਬਰ ਤੇ ਆਈ ਗੁਜਰਾਤ।
ਹੂੰ।
ਪਹਿਲੇ ਤੇ ਡੀਸੀ, ਦੂਜੇ ਤੇ ਗੁਜਰਾਤ, ਤੀਜੇ ਤੇ ਆਰਸੀਬੀ, ਚੌਥੇ ਤੇ ਪੰਜਾਬ। ਪੰਜਾਬ ਨੂੰ ਵੀ ਕੱਲ ਘਾਟਾ ਪਿਆ ਥੋੜਾ ਜਿਹਾ, ਕੱਲ ਦਾ ਮੈਚ ਜਿਹੜਾ ਹਾਰੀ ਹੈ ਪੰਜਾਬ।
ਕੱਲ ਹੁਣ ਜੀਟੀ ਨੰਬਰ 2 ਤੇ ਆ ਗਈ ਉਦਾਂ।
KKR 5 ਤੇ, LSG 6 ਤੇ, 7 ਤੇ ਆਰ ਆਰ ਚੱਲ ਗਈ ਆ।
ਕੱਲ ਦਾ ਮੈਚ ਆ ਵੈਸੇ ਐਂਡ ਵੈਸੇ ਬੋਬੀ, ਤੁਸੀਂ 2 ਪੁਆਇੰਟ ਖਰਾਬ ਹੀ ਕਰਨੇ ਉਦਾਂ, ਆਰਸੀਬੀ ਨੇ ਤਾਂ ਜਿੱਤ ਹੀ ਜਾਣਾ, ਤੁਹਾਨੂੰ ਕੋਈ ਫਾਇਦਾ ਨਹੀਂ ਹੋਣਾ ਜਿੱਤਣ ਨਾਲ।
ਜਿੱਤ ਜਾਣਾ, ਜਿੱਤ ਜਾਣਾ। ਕੱਲ ਤੁਹਾਨੂੰ ਥੱਲੇ ਲਾ ਲੈਣਾ ਸੀ।
ਤੁਸੀਂ ਰਹਿਣਾ ਫਿਰ ਉੱਥੇ ਹੀ ਹੈ 8 ਤੇ ਹੀ।
ਹੂੰ, ਤੀਜੇ ਚੌਥੇ ਨੰਬਰ ਤੇ ਆ ਜਾਣਾ ਸੀ। ਜੇ ਵਧੀਆ ਮਾਰਜਨ ਨਾਲ ਜਿੱਤੇ ਤੇ।
ਨਹੀਂ, ਮੇਰੀ ਗੱਲ ਹੋਰ ਨਾ ਇੱਥੇ ਮਜ਼ਾਕ ਚੱਲਣ ਦਿਆ। ਤੁਹਾਡੀ ਰਨ ਰੇਟ ਮਾਈਨਸ ਦੇ ਵਿੱਚ ਆ।
ਤੇ ਭਾਜੀ ਮਾਈਨਸ ਹੋਏ ਜੋ ਮੈਂ ਤਾਂ ਉਹੀ ਤੇ ਮੇਰੀ ਗੱਲ ਕੀਤੀ ਸੁਣਨਾ, ਮੈਂ ਕਹਿਣਾ ਮਾਰਜਨ ਨਾਲ ਜਿੱਤੇ, ਕਿੱਥੇ ਮਾਈਨਸ ਪਲੱਸ ਚ ਰਨ ਰੇਟ ਹੈ 108।
ਰਾਜਸਥਾਨ ਦੀ ਮਾਈਨਸ, ਤੁਹਾਡੀ ਤੇ ਪਲੱਸ।
0.108। ਹਾਂ ਹਾਂ, ਰਾਜਸਥਾਨ ਦੇ ਆ 4 ਪੁਆਇੰਟ ਆ ਬਸ।
ਉਹ ਨਾ ਸ਼ੇਰਾ, ਕੱਲ ਤੇ ਉਹ ਜਿੱਤ ਰਹੇ ਆ।
ਤੇ ਬੰਬੇ ਜਿਹੜਾ ਮੈਚ ਲਾਸਟ ਵਾਲਾ ਹਾਰਿਆ ਤੇ ਆਪਣੀ ਕਰਤੂਤੋਂ ਹਾਰਿਆ ਏ।
ਤੇ ਬੰਬੇ ਉਹ ਤੋਂ ਪਿਛਲਾ ਵੀ ਆਪਣੀ ਕਰਤੂਤਾਂ ਹੀ ਹਾਰਿਆ ਸਾਰੇ ਮੈਚ, ਏਡਾ ਨਹੀਂ ਕੋਈ ਚੱਕਰ।
ਨਹੀਂ ਨਹੀਂ ਨਹੀਂ, ਆ ਪਿਛਲਾ ਮੈਚ ਤੇ ਬਹੁਤਾ ਹੀ ਮਾੜਾ ਗਿਆ। ਚੇਨਈ ਦਾ ਤੇ ਚਲੋ ਭੱਠਾ ਹੀ ਬੈਠਾ ਸਕਦਾ ਜੀ।
ਕੱਲ ਤੁਹਾਡੇ ਘਰ 'ਚ ਹੀ ਤੁਹਾਡੀ ਦੀਵਾਲੀ ਮਨਾਉਣੀ ਸੀ।
ਕੱਲ ਨਹੀਂ ਚੱਲਣੇ ਭਾਜੀ, ਕੱਲ ਵਾਪਸੀ ਹੋ ਰਹੀ ਹੈ ਸਾਡੇ। ਬ੍ਰੇਕਿੰਗ ਨਿਊਜ਼ ਤੇ ਦਿੱਤੀ ਨੀ ਆਪਣੇ ਦਰਸ਼ਕਾਂ ਨੂੰ। ਸ਼ੇਰ ਸਾਡੇ ਦੀ ਬੁਮਰਾਹ ਕੱਲ ਆ ਰਿਹਾ।
ਉਹਨਾਂ ਵੀ ਧੱਕਾ ਹੀ ਕਰ ਦਿੰਦੇ ਆ ਜੀ, ਫਿੱਟ ਨਹੀਂ ਹੈਗਾ ਪੂਰਾ। ਪਤਾ ਨਹੀਂ ਕਿੰਨੇ ਕਿਹਾ ਵਾ ਵੀ।
ਉਹ ਭਰਾ ਕੋਹਲੀ ਨੇ ਕਿੱਥੋਂ ਖੇਡਣਾ ਉਹਨੂੰ।
ਨਹੀਂ, ਉਹ
ਕੋਹਲੀ ਦੇ ਖਿਲਾਰੇ ਪਾਉਂਦਾ ਹਰ ਵਾਰੀ।
ਸੋਲਟ ਵੀ ਹੈਗਾ ਸਾਡੇ ਕੋਲ। ਓਕੇ, ਸਾਲਟ, ਪਾਟੀਦਾਰ, ਲਿਵਿੰਗਸਟਨ।
ਜੇ ਜਿਹੜਾ ਉਹ ਹੋ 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 ਕੱਲ੍ਹ ਤੇ ਕੰਬੀਨੇਸ਼ਨ ਹੀ ਬੜਾ ਤਗੜਾ ਓਏ। ਇੱਧਰ ਵੀ ਦੇਖਣਾ ਬੁਮਰਾ, ਇਹ ਫੁੱਟਬਾਲਰ ਬੋਲਟ, ਜਿਹੜਾ ਦੀਪਕ ਚਾਹਰ, ਕਿੱਥੇ ਕਿਹਨੂੰ ਫੜੋਗੇ ਤੁਸੀਂ?
ਇਹ ਤਾਂ ਫੜ ਕੇ ਦੱਸਾਂਗੇ ਕਿਹਨੂੰ ਕਿਹਨੂੰ ਫੜਿਆ।
ਕੱਲ ਕੱਲ ਵੀ ਇੱਕ ਤਰਫਾ ਹੀ ਬੋਰਿੰਗ ਜਿਹਾ ਮੈਚ ਚੱਲ ਜਾਣਾ ਯਾਰ, ਇੱਕ ਤਰਫਾ ਹੀ ਮੈਚ ਹੋ ਜਾਣਾ ਕੱਲ।
ਸਹੀ ਗੱਲ ਆ। ਮੁੰਬਈ ਦੇ ਪੱਲੇ ਕੱਖ ਨਹੀਂ ਹੈਗਾ।
ਕੱਲ ਸ਼ਰਮੇ ਨੇ ਵੀ ਖੇਲਣਾ ਤੇ ਸ਼ਰਮਾ ਨੇ ਵੀ ਖਿਲਾਰੇ ਪਾਣੇ ਕੱਲ।
ਸ਼ਰਮਾ ਤੇ ਹਰ ਮੈਚ ਖੇਡਣ ਦੇ ਆ, ਇੱਕ ਹੀ ਨਹੀਂ ਖੇਡਿਆ ਚੌਹਾਂ 'ਚ।
ਹੂੰ। ਵੀ ਦੇਣ ਹੁੰਦਾ ਨਾ ਕੋਈ, ਹੁਣ ਕੱਲ ਕੁੱਟੇਗਾ RCB ਨੂੰ।
ਕੋਈ ਨਾ, ਜਦੋਂ ਹੋ ਜਾਣਗੇ ਨਾ 12 13 ਮੈਚ, ਉਦੋਂ ਦਿਨ ਆਉਣਾ ਹੁੰਦਾ।
ਹੂੰ, ਤੇ ਚਾਹੀਦਾ ਵੀ ਉਦੋਂ ਹੀ ਆ ਫਿਰ, ਇੱਕ ਸਾਈਡ ਤੇ ਲਾ ਕੇ ਤੇ ਚੱਲ ਟੀਮ ਕੱਢ ਕੇ ਲਿਆ ਜੇ ਬੰਦਾ ਆਪਣੀ।
ਉਹਨੇ ਵੀਡੀਓ ਤੇ ਵਾਇਰਲ ਹੋ ਜਾਂਦੇ ਨਹੀਂ ਜਾਂਦਾ ਜਦੋਂ ਮੈਂ ਕਰਤਾ ਜੋ ਕਰਨਾ ਹੈ, ਹੁਣ ਨਹੀਂ ਮੇਰਾ ਵਾਹ ਹੈਗਾ।
ਹਾਂ ਨਹੀਂ ਯਾਰ, ਮੈਨੇਜਮੈਂਟ ਬੜੀ ਗੰਦੀ ਹੋ ਗਈ ਐਮਆਈ ਦੀ।
ਕੋਈ ਨਾ, ਫੇਰ ਕਿਹੜਾ ਜਿੱਤਣ ਦੇ ਆ।
ਬਹੁਤ ਦਿਨ ਉਹਨੂੰ ਵਿਚਾਰ ਉਹਨੂੰ ਚੱਕ ਕੇ ਲੈ ਆਂਦਾ, ਪਹਿਲਾਂ ਉਹਨੇ ਕਪਤਾਨੀ ਤੋਂ ਹਟਾਇਆ, ਠੀਕ ਹੈ, ਉਦੋਂ ਬੜੀ ਇਹਦੀ ਉਹ ਹੋਇਆ। ਫਿਰ ਹੁਣ ਉਦਣ ਇਹਦੇ ਨਾਲ ਕੀਤਾ ਇਹਨਾਂ ਨੇ, ਮੁੰਡੇ ਨਾਲ ਤਿਲਕ ਵਰਮਾ ਨਾਲ, ਕੋਈ ਚੰਗਾ ਕੰਮ ਥੋੜੀ ਹੈ।
ਸਹੀ ਗੱਲ ਆ।
ਹੂੰ। ਉਹ ਤੂੰ ਮੰਨ ਲਾ ਜਿਹੜੀਆਂ ਦੋ ਬਾਲਾਂ ਉਹਨੇ ਖੇਡੀ ਸੀ, ਕੀ ਪਤਾ ਹਿੱਟ ਲੱਗ ਜਾਂਦੀ ਉਹਦੇ ਕੋਲ, ਤਿਲਕ ਵਰਮਾ ਕੋਲ ਚੌਕਾ ਛੱਕਾ ਲੱਗ ਜਾਂਦਾ, ਕਿੰਨੇ ਰਨ ਆਏ ਨੇ ਟਾਏ ਤੇ ਹੋ ਜਾਂਦਾ।
ਚਲੋ, ਕੱਲ ਦੇ ਮੈਚ ਦੀ ਪ੍ਰੈਡਿਕਸ਼ਨ ਕਰੋ।
ਹਾਂ, ਬੰਬੇ ਜਿੱਤ ਰਹੀ ਕੱਲ ਬੰਬੇ।
RCB।
ਜੇ ਤੇ ਤੁਸੀਂ ਟਾਸ ਹਾਰ ਗਏ, ਸਮਝ ਲਓ ਤੁਹਾਡਾ ਘੋਗਾ ਚਿੱਤ ਉੱਥੇ ਹੀ ਹੋ ਗਿਆ।
ਆਰਸੀਬੀ ਕੱਲ ਹਾਰਨੀ। ਟਾਸ ਮਾਇਨੇ ਨਹੀਂ ਰੱਖਦੀ ਕੱਲ ਦੇ ਮੈਚ 'ਚ।
ਹੂੰ, ਚਲ ਠੀਕ ਆ, ਫਿਰ ਉਹ ਕਰ ਲਓ, ਬੈਟਿੰਗ ਕਰ ਲਿਓ ਪਹਿਲਾਂ ਟਾਸ ਜਿੱਤ ਕੇ, ਜੇ ਮਾਇਨੇ ਨਹੀਂ ਰੱਖਦੀ ਤੇ।
ਹੂੰ। ਔਰ ਬੈਟਿੰਗ ਕਰਾਂਗੇ, ਕੋਈ ਚੱਕਰ ਨਹੀਂ, ਸਾਨੂੰ ਤੇ ਕੋਈ ਚੱਕਰ ਨਹੀਂ ਹੁੰਦਾ। ਪਰ ਕਰਨੀ ਉਹਨਾਂ ਬੋਲਿੰਗ ਹੀ ਆ।
ਤੇ ਆਰਸੀਬੀ ਨੇ ਟਾਸ ਜਿੱਤ ਕੇ ਪਹਿਲਾਂ ਬਾਲ ਪਾਉਣਾ ਵਾ, ਠੀਕ ਆ, ਮੇਰੀ ਗੱਲ ਸੁਣੋ, ਫਿਰ ਜਸ਼ ਦਿਆਲ, ਭੁਵਨੇਸ਼ਵਰ ਕੁਮਾਰ, ਹੇਜ਼ਲਵੁੱਡ, ਇਹਨਾਂ ਉੱਪਰੋਂ ਹੀ ਖਤਮ ਕਰ ਦੇਣੇ। ਮਾਰਕ ਮਾਈ ਵਰਡ ਮੈਨ।
ਹੇਜ਼ਲਵੁੱਡ ਹੇਜ਼ਲਵੁੱਡ ਨੂੰ ਛਿੱਤਰ ਫਿਰਨਾ ਕੱਲ, ਜਸ਼ ਦਿਆਲ ਨੂੰ ਵੀ, ਭੁਵਨੇਸ਼ਵਰ ਕੁਮਾਰ ਦਾ ਹੈ ਥੋੜੀਆਂ ਵਿਕਟਾਂ ਕੱਢ ਦੇ।
ਉਹੋ ਹੀ ਨਾ।
ਹੂੰ। ਕਿਉਂਕਿ ਉਹਦਾ ਬਾਲ ਥੋੜਾ ਉੱਥੇ ਸਵਿੰਗ ਹੁੰਦਾ ਭਾਜੀ ਰਾਤ ਨੂੰ। ਬਾਕੀ ਜੇ ਤੂੰ ਕਹੇ ਹੇਜ਼ਲਵੁੱਡ ਤੇ ਉਹਨੂੰ ਛਿੱਤਰ ਫਿਰਨਾ ਤੇ ਜਸ਼ ਦਿਆਲ ਤੇ ਮੈਂ ਉਹਨੂੰ ਗਿਣਦਾ ਹੀ ਨਹੀਂ ਕਿਸੇ ਬਾਲਰਾਂ 'ਚ ਬਾਲਰ।
ਸਮਾਂ ਦੱਸੂ ਤੈਨੂੰ।
ਉਹ ਉਹਦਾ ਚੇਨਈ ਦੇ ਮੈਚ ਉਹਦਾ ਤੁੱਕਾ ਹੀ ਲੱਗਾ ਸੀ ਪਿਛਲੀ ਵਾਰ, ਉਹ ਤੋਂ ਇਹਦੀ ਹਾਈਪ ਬਣ ਗਈ ਸੀ ਥੋੜੀ ਜਿਹੀ।
ਹੂੰ।
ਤੇ ਉਹ ਫੇਰ ਕਿਸੇ ਦੇ ਰਡਾਰ ਚ ਆ ਗਿਆ ਕਿਸੇ ਦੀ ਤੇ ਰਿੰਕੂ ਸਿੰਘ ਨੇ ਫੇਰ ਉਹਦਾ ਐਤਕੀ ਤੇ ਫਿਨਿਸ਼ ਕਰ ਦੇਣਾ ਉਹਨੂੰ।
ਉਹੋ ਹੀ ਨਾ।
ਹੂੰ।
ਕਿਹਦਾ ਮੈਸੇਜ ਆ ਗਿਆ ਏ?
Hello guys, welcome. But where is the Petro? Just today also missing.
Petro, we don't know where he is. We call him but didn't answer. I hope Petro see the show because today I have watching somebody also. So maybe Petro come tomorrow. Tomorrow sure Petro come because our
<laughs> Tomorrow sure. Tomorrow.
ਕੱਲ ਤੇ ਉਹ ਭਾਵੇਂ ਇੱਕ ਲੱਤ ਤੇ ਆਵੇ ਪੈਤਰੋ ਵੇਖੀ। ਇਫ ਇਹਨੂੰ ਇਹ ਇਹਨੇ ਬਾਅਦ ਸੁਣਨਾ ਹੀ ਆ ਸ਼ੋਅ, ਇਹਨੂੰ ਇੰਗਲਿਸ਼ ਚ ਕਹਿੰਦੇ ਆ।
ਕੱਲ।
Tomorrow I am sure Petro come like this.
<laughs> When Mumbai win. <laughs> And we bring ਇੱਕ ਚਲੋ ਠੀਕ ਹੈ ਭਾਜੀ, ਫਿਰ ਕੱਲ ਦੀ ਪ੍ਰੈਡਿਕਸ਼ਨ ਆਪਣੀ ਮੁੰਬਈ।
ਚਲੋ ਠੀਕ ਆ, ਫਿਰ ਕਰੋ ਸਮਾਪਤੀ। ਹੂੰ।
ਸਕੋਰ ਕੀ ਹੋਏਗਾ ਕੱਲ ਪਰ ਪਹਿਲੀ ਟੀਮ ਦਾ?
ਜੇ ਜੇ ਬੰਬੇ ਪਹਿਲਾਂ ਖੇਡੂਗੀ, 150 ਦੇ ਅੰਦਰ ਰੋਕ ਦਾਂਗੇ ਇਹਨਾਂ ਨੂੰ।
ਤੇ ਲੋ ਸਕੋਰਿੰਗ ਮੈਚ ਜਿੱਤਦੀ ਹੈ ਬੰਬੇ ਹਮੇਸ਼ਾ, ਕੋਈ ਵੀ ਕੱਢ ਕੇ ਦੇ ਲਾ ਸਟੈਟ।
ਉਹ ਛੋਟੇ ਵੀਰ ਹੋਰ ਹੁੰਦੀ ਸੀ ਮੁੰਬਈ, ਤੂੰ ਟੈਨਸ਼ਨ ਨਾ ਲੈ।
ਓ ਹੋ ਹੋ ਹੋ।
ਚਲੋ ਠੀਕ ਆ।
ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਠੀਕ ਹੈ ਭਾਜੀ।
Okay okay sir.